ਮੈਂ ਬਲਾਕ ਪ੍ਰਧਾਨ ਪਟਿਆਲਾ ਦਿਹਾਤੀ ਤੋਂ। ਮੈਂ ਅੱਜ ਦਿਲੋਂ ਦਿਲੋਂ ਧੰਨਵਾਦ ਕਰਦਾ ਤਰਨ ਤਾਰਨ ਦੀ ਜਨਤਾ ਦਾ, ਜਿਨ੍ਹਾਂ ਨੇ ਐਡਾ ਵੱਡਾ ਮੈਂਡੇਟ ਦਿੱਤਾ। ਜਿਹੜੇ ਕਹਿੰਦੇ ਸੀ ਐਡੇ ਐਡੇ ਮੰਤਰੀ ਆ ਕੇ ਬੀਜੇਪੀ ਦੇ ਹੋਰ ਸਟੇਟਾਂ ਤੋਂ ਆ ਕੇ ਇੱਥੇ ਉਹਨਾਂ ਨੇ ਤਰਨ ਤਾਰਨ ਦੇ ਵਿੱਚ ਪ੍ਰਚਾਰ ਕੀਤਾ, ਉਹ ਠੁੱਸ ਹੋ ਗਿਆ। ਉਹ ਪਤਾ ਚੱਲਦਾ ਪੰਜਾਬ ਦੇ ਵਿੱਚ ਆਉਣ ਵਾਲੇ ਸਾਲ ਦੇ ਵਿੱਚ ਦੋ ਹਜ਼ਾਰ ਸਤਾਈ ਦੀ ਪਰਚਮ ਲਹਿਰਾਊਗਾ। ਆਮ ਆਦਮੀ ਪਾਰਟੀ ਪੂਰੇ ਬਹੁਮਤ ਨਾਲ ਆਪਣੀ ਸਰਕਾਰ ਬਣਾਊਗੀ। ਇਹਨਾਂ ਦੇ ਸਾਰੇ ਵਾਅਦੇ ਜਿਹੜੇ ਇਹਨਾਂ ਦੇ ਆਪਣੀਆਂ ਕਹੀਆਂ ਸੀਗੀਆਂ ਬੀਜੇਪੀ ਨੇ, ਕਾਂਗਰਸ ਨੇ, ਅਕਾਲੀ ਨੇ, ਇਹ ਤੁਹਾਡੇ ਸਾਹਮਣੇ ਅੱਜ ਆਮ ਆਦਮੀ ਪਾਰਟੀ ਨੇ ਜਿੱਤ ਪ੍ਰਾਪਤ ਕੀਤੀ ਹੈ। ਔਰ ਸਾਡੇ ਸਾਰੇ ਕੌਂਸਲਰ ਪਟਿਆਲਾ ਦਿਹਾਤੀ ਦੇ, ਪਟਿਆਲਾ ਵੰਨ ਦੇ ਜਿੰਨੇ ਵੀ ਕੌਂਸਲਰ ਹੈ, ਦਿਨ ਰਾਤ ਇੱਕ ਕਰਕੇ ਆਪਣੇ ਵਾਰਡਾਂ ਦੇ ਵਿੱਚ ਲੋਕਾਂ ਦੀ ਸੇਵਾ ਕਰਨਗੇ ਔਰ ਆਉਣ ਵਾਲੇ ਟਾਈਮ ਦੇ ਵਿੱਚ ਸੀਐਮ ਭਗਵੰਤ ਮਾਨ ਦੇ ਨਿਰ- ਦਿਸ਼ਾ ਨਿਰਦੇਸ਼ ਦੇ ਅਨੁਸਾਰ ਸਰਕਾਰ ਬਣਾਵਾਂਗੇ ਔਰ ਸਾਡੇ ਡਾਕਟਰ ਬਲਬੀਰ ਸਿੰਘ ਜੀ ਦੇ ਦਿਸ਼ਾ ਨਿਰਦੇਸ਼ ਨਾਲ ਚੱਲਾਂਗੇ। ਔਰ ਸਾਡੇ ਸੀਨੀਅਰ ਡਿਪਟੀ ਮੇਅਰ ਹਰਿੰਦਰ ਕੋਹਲੀ ਜੀ ਜੋ ਆਪਣੇ ਵਰਕ ਕਰ ਰਹੇ ਨੇ, ਆਪਣੇ ਐਮਸੀਆਂ ਨਾਲ ਮਿਲ ਕੇ ਜੋ ਵੀ ਕੰਮ ਕਰ ਰਹੇ ਨੇ, ਉਹ ਪਹਿਲ ਦੇ ਆਧਾਰ ਤੇ ਅਸੀਂ ਇਹ ਟੀਚਾ ਲੈ ਕੇ ਤੁਰਾਂਗੇ। ਔਰ ਸਾਡੇ ਨਾਲ ਸਾਡੇ ਸੀਨੀਅਰ ਲੀਡਰ ਸਾਡੇ ਭੰਡਾਰੀ ਸਾਹਿਬ ਹੈ, ਸ਼ਰਮਾ ਜੀ ਹੈ, ਸਾਡੇ ਜਸਪਾਲ ਜੱਜੂ ਜੀ ਹੈ, ਸਾਡੇ ਬਾਵਾ ਜੀ ਹੈ, ਜਿੰਨੇ ਵੀ ਸਾਡੇ ਕਸ਼ਮੀਰ ਖਾਨ ਜੀ ਹੈ, ਜਿੰਨੇ ਵੀ ਸਾਡੇ ਪਾਰਟੀ ਦੇ ਵਰਕਰ ਗੁਰਮੁਖ ਸਿੰਘ ਜੀ ਹੈ, ਸ਼ਰਮਾ ਜੀ, ਸਾਰੇ ਸਾਡੇ ਨਾਲ ਹੈ ਜੀ। ਔਰ ਪਟਿਆਲਾ ਦਿਹਾਤੀ ਦੀ ਟੀਮ ਅੱਜ ਬਹੁਤ ਖੁਸ਼ ਹੈ ਆਮ ਆਦਮੀ ਪਾਰਟੀ ਦੀ ਜਿਹੜੀ ਜਿੱਤ ਹੋਈ ਹੈ ਤਰਨ ਤਾਰਨ ਦੇ ਵਿੱਚ। ਮੈਂ ਦਿਲੋਂ ਧੰਨਵਾਦ ਕਰਦਾ ਉਸ ਜਨਤਾ ਦਾ ਜਿਨ੍ਹਾਂ ਨੇ ਬਿਆਲੀ ਹਜ਼ਾਰ ਦੇ ਵੋਟਾਂ ਪਾ ਕੇ ਬਾਈ ਹਜ਼ਾਰ ਵੋਟਾਂ ਤੋਂ ਬਾਰਾਂ ਹਜ਼ਾਰ ਦੀ ਵੋਟਾਂ ਤੋਂ ਲੀਡ ਜਿਤਾਈ ਹੈ। ਔਰ ਮੈਂ ਧੰਨਵਾਦ ਕਰਦਾ ਉਹ ਜਨਤਾ ਦਾ ਜਿਨ੍ਹਾਂ ਨੇ ਅੱਜ ਉਹਨਾਂ ਨੂੰ ਫਤਵਾ ਦਿੱਤਾ ਆਮ ਆਦਮੀ ਪਾਰਟੀ ਨੂੰ ਔਰ ਦੂਜਿਆਂ ਨੂੰ ਸਬਕ ਸਿਖਾਇਆ ਵੀ ਸੱਚਾਈ ਦੀ ਜਿੱਤ ਹੁੰਦੀ ਹੈ, ਬੁਰਾਈ ਦਾ ਅੰਤ ਇੱਥੇ ਹੀ ਹੁੰਦਾ। ਮੈਂ ਬਹੁਤ ਬਹੁਤ ਦਿਲੋਂ ਪੰਜਾਬ ਦਾ ਧੰਨਵਾਦ ਕਰਦਾ, ਸਾਡੇ ਸੀਐਮ ਭਗਵੰਤ ਮਾਨ ਜੀ ਜੋ ਕੰਮ ਕਰ ਰਹੇ ਨੇ ਪੰਜਾਬ ਲਈ, ਦਿਲ ਦਾ ਦਰਦ ਸਮਝ ਕੇ ਪੰਜਾਬ ਦੇ ਲਈ ਕੰਮ ਕਰ ਰਹੇ ਨੇ। ਔਰ ਦੋ ਹਜ਼ਾਰ ਸਤਾਈ ਦੇ ਵਿੱਚ ਇਹਨਾਂ ਦੇ ਮੂੰਹ ਤੇ ਚਪੇੜ ਹੋਏਗੀ ਦੂਜੀਆਂ ਵਿਰੋਧੀ ਪਾਰਟੀਆਂ ਨੇ। ਬਹੁਤ ਬਹੁਤ ਧੰਨਵਾਦ ਜੀ।
ਵਰਕਰਾਂ ਦੀ ਤੁਸੀਂ ਖੁਸ਼ੀ ਦਾ ਅੰਦਾਜ਼ਾ ਇਹ ਇੱਥੇ ਦੀਆਂ ਤਸਵੀਰਾਂ ਦੇਖ ਕੇ ਲਗਾ ਸਕਦੇ ਹੋ ਕਿ ਵਰਕਰ ਕਿੰਨੇ ਖੁਸ਼ ਨੇ, ਕਿਉਂਕਿ ਉਹਨਾਂ ਨੂੰ ਉਹਨਾਂ ਦੀ ਮਿਹਨਤ ਦਾ ਫਲ ਮਿਲਿਆ। ਔਰ ਜੋ ਪੰਜਾਬ ਸਰਕਾਰ, ਭਗਵੰਤ ਮਾਨ ਸਰਕਾਰ ਪੰਜਾਬ ਲਈ ਕੰਮ ਕਰ ਰਹੀ ਆ, ਤਰਨਤਾਰਨ ਦੇ ਲੋਕਾਂ ਨੇ ਵੀ ਇਹੀ ਦੇਖ ਕੇ ਵੋਟ ਪਾਈ ਹੈ ਜੀ।
ਤੇ ਮੈਮ, ਹੋਰ ਵਿਰੋਧੀਆਂ ਨੂੰ ਕੀ ਕਹੋਗੇ ਜਿਨ੍ਹਾਂ ਦੇ ਜ਼ਮਾਨਤਾਂ ਜ਼ਬਤ ਹੋ ਗਈਆਂ?
ਇਹ ਤਾਂ ਸਰ ਅਸੀਂ ਦੋ ਹਜ਼ਾਰ ਬਾਈ 'ਚ ਹੀ ਦਿਖਾਤਾ ਸੀ ਕਿ ਵਿਰੋਧੀ ਹੁਣ ਕਿਤੇ ਦੂਰ ਦੂਰ ਤੱਕ ਨਹੀਂ ਹੈਗੇ। ਜ਼ਮਾਨਤਾਂ ਤਾਂ ਉਹਨਾਂ ਦੀਆਂ ਜ਼ਬਤ ਉਦੋਂ ਵੀ ਹੋ ਗਈਆਂ ਸੀ ਤੇ ਮੁੜ ਕੇ ਹੁਣ ਕਦੀ ਹੋਣੀਆਂ ਵੀ ਨਹੀਂ ਠੀਕ, ਇਹ ਜ਼ਬਤ ਹੀ ਰਹਿਣਗੀਆਂ ਜੀ। ਦੋ ਹਜ਼ਾਰ ਸਤਾਈ ਦੇ ਵਿੱਚ ਵੀ ਇਹੀ ਦੇਖਣ ਨੂੰ ਮਿਲੂਗਾ, ਬਲਕਿ ਸਾਨੂੰ ਲੱਗਦਾ ਵੀ ਸਾਡੇ ਕੰਪੀਟੀਸ਼ਨ 'ਚ ਹੀ ਨਹੀਂ ਕੋਈ ਹੋਊਗਾ ਜੀ।
ਇਸ ਤਰ੍ਹਾਂ ਹੈ ਵੀ ਬਹੁਤ ਖੁਸ਼ੀ ਦੀ ਗੱਲ ਹੈ ਜਿਵੇਂ ਵਿਰੋਧੀ ਪਾਰਟੀਆਂ ਕਹਿ ਰਹੀਆਂ ਸੀਗੀਆਂ ਵੀ ਇਹ ਸਾਡਾ ਸੈਮੀਫਾਈਨਲ ਹੈ, ਤਾਂ ਅਸੀਂ ਅਸੀਂ ਵੀ ਮੰਨਦੇ ਹਾਂ ਵੀ ਇਹ ਸਾਡਾ ਸੈਮੀਫਾਈਨਲ ਸੀਗਾ। ਹੁਣ ਸੈਮੀਫਾਈਨਲ ਦੇ ਵਿੱਚ ਸਾਨੂੰ ਇੰਨੀ ਵੱਡੀ ਆਮ ਆਦਮੀ ਪਾਰਟੀ ਨੂੰ ਲੀਡ ਮਿਲੀ ਹੈ ਔਰ ਇਹਦਾ ਜਿਹੜਾ ਸਿਹਰਾ ਹੈਗਾ, ਇਹ ਸਾਡੇ ਜਿਹੜੇ ਮੁੱਖ ਮੰਤਰੀ ਨੇ, ਜਿਹੜੇ ਵਿਕਾਸ ਦੀਆਂ ਲੀਹਾਂ ਤੇ ਚੱਲਦੇ ਨੇ, ਚਾਹੇ ਉਹ ਬਿਜਲੀ ਦੀ ਗੱਲ ਕਰੀਏ, ਚਾਹੇ ਸਿੱਖਿਆ ਦੀ ਗੱਲ ਕਰੀਏ, ਚਾਹੇ ਹੈਲਥ ਦੀ ਗੱਲ ਕਰੀਏ, ਸਾਰੇ ਪਾਸੇ ਜਿਹੜਾ ਹੈਗਾ ਉਹ ਉਹਨਾਂ ਦਾ ਜਿਹੜਾ ਵਿਕਾਸ ਦਾ ਮੁੱਦਾ ਹੈ ਉਹ ਬਹੁਤ ਭਾਰੂ ਚੱਲਦਾ ਹੈ। ਔਰ ਸਾਰੇ ਕਹਿੰਦੇ ਸੀ ਇਹ ਪੰਥਕ ਸੀਟ ਹੈ, ਪੰਥਕ ਸੀਟ ਹੈ। ਹੁਣ ਤੁਹਾਡੇ ਸਾਹਮਣੇ ਦੇਖ ਲਓ ਪੰਥਕ ਸੀਟ ਕਿੱਥੇ ਚਲੀ ਗਈ। ਸੋ ਮੈਂ ਸਮਝਦਾ ਹੈਗਾ ਵੀ ਵਿਕਾਸ ਦੇ ਮੁੱਦੇ ਨੂੰ ਜੋ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਜੀ ਮਾਨ ਇਹ ਦੇ ਉਪਰਾਲੇ ਸਦਕਾ ਜਿਹੜਾ ਹੈਗਾ, ਕੇਜਰੀਵਾਲ ਜੀ ਦੇ ਉਪਰਾਲੇ ਸਦਕਾ ਜਿਹੜਾ ਹੈ, ਇਹ ਜਿਹੜਾ ਜਿੱਤ ਦਾ ਸਿਹਰਾ ਹੈ ਇਹ ਅਸੀਂ ਉਹਨਾਂ ਨੂੰ ਦਿੰਦੇ ਹਾਂ। ਬਾਕੀ ਜਿਹੜੇ ਸਾਡੇ ਪਟਿਆਲੇ ਦੀ ਗੱਲ ਕਰੀਏ ਤਾਂ ਸਾਡੇ ਇਸ ਹਲਕੇ ਦੇ ਵਿੱਚ ਡਾਕਟਰ ਬਲਬੀਰ ਸਿੰਘ ਜੀ, ਤੁਸੀਂ ਦੇਖਿਆ ਹੀ ਹੈਗਾ ਵੀ ਕਿਤੇ ਜਿਵੇਂ ਗਰਾਊਂਡ ਦੇ ਉੱਤੇ ਜੁੜੇ ਹੋਏ ਨੇ ਔਰ ਕਿੰਨੀ ਵਿਕਾਸ ਦੀਆਂ ਗੱਲਾਂ ਕਰਦੇ ਨੇ। ਤਾਂ ਮੈਨੂੰ ਐ ਲੱਗਦਾ ਵੀ ਸਤਾਈ ਦੇ ਵਿੱਚ ਜਿਹੜੀ ਸਰਕਾਰ ਬਣੇਗੀ ਉਹ ਆਮ ਆਦਮੀ ਪਾਰਟੀ ਦੀ ਬਣੇਗੀ। ਬਹੁਤ ਬਹੁਤ ਧੰਨਵਾਦ।
ਤੁਹਾਡੇ ਚੈਨਲ ਦੇ ਥਰੂ ਸਾਰੀ ਜਿਹੜੀ ਆਪਾਂ ਜਿਨ੍ਹਾਂ ਨੇ ਵੋਟਰਾਂ ਨੇ ਤਰਨ ਤਾਰਨ ਦਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸੱਚ ਅਤੇ ਹੱਕ ਦੀ ਲੜਾਈ ਜਿੱਤੀ ਹੈ, ਜਿਨ੍ਹਾਂ ਨੇ ਇੱਕ ਆਪਣਾ ਜੋ ਆਪਾਂ ਸਮਝਦੇ ਸੀ ਕਿ ਪੰਥਕ ਉਮੀਦਵਾਰ ਉਹ ਵੀ ਛੱਡ ਕੇ ਉਹਨਾਂ ਨੇ ਸਿਰਫ ਵਿਕਾਸ ਨੂੰ ਕੰਮ ਚੁਣਿਆ ਹੈ। ਜੋ ਕਿ ਆਪਾਂ ਸਮਝ ਸਕਦੇ ਹਾਂ ਕਿ ਹੁਣ ਆਉਣ ਵਾਲੀਆਂ ਮਹਿਲਾਵਾਂ ਨੂੰ ਜੋ ਇੱਕੋ ਵਾਅਦਾ ਰਹਿੰਦਾ ਹੈ ਉਹ ਵੀ ਜਲਦ ਹੀ ਹੁਣ ਸੈਸ਼ਨ ਵਿੱਚ ਪੂਰਾ ਕਰ ਦਿੱਤਾ ਜਾਵੇਗਾ। ਆਮ ਆਦਮੀ ਪਾਰਟੀ
ਜਿੰਦਾਬਾਦ।